ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੀ ਜਿਹੜੀ ਬਰਸੀ, ਦੁਨੀਆ ਦੇ ਵਿੱਚ ਇੱਕ ਆਪਣਾ ਮਿਸਾਲ ਉਸ ਰਾਜੇ ਦਾ, ਜਿਹੜਾ ਖਾਲਸਾਈ ਰਾਜ ਕਾਬੁਲ ਕੰਧਾਰ ਤੱਕ ਦੀਆਂ ਹੱਦਾਂ ਤੱਕ ਗਿਆ ਔਰ ਦੁਨੀਆ ਦੇ ਵਿੱਚ ਇੱਕ ਸੈਕੂਲਰਿਜ਼ਮ ਦੀ ਸਭ ਤੋਂ ਵੱਡੀ ਮਿਸਾਲ ਮਹਾਰਾਜਾ ਰਣਜੀਤ ਸਿੰਘ ਨੇ ਦਿੱਤੀ ਹੈ। ਤਕਰੀਬਨ ਚਾਲੀ ਸਾਲ ਦੇ ਰਾਜ ਦੇ ਵਿੱਚ ਇੱਕ ਵੀ ਫਾਂਸੀ ਦੀ ਸਜ਼ਾ ਨਾ ਦਿੱਤੀ ਜਾਏ, ਐਸਾ ਰਾਜ ਭਾਗ ਜਿਹਨੂੰ ਅੱਜ ਤੱਕ ਦੁਨੀਆ ਯਾਦ ਕਰ ਰਹੀ ਹੈ ਔਰ ਚਾਲੀ ਸਾਲਾਂ ਦੇ ਵਿੱਚ ਕਦੀ ਵੀ ਕਿਸੇ ਧਰਮ ਨੂੰ, ਜਾਤੀ ਨੂੰ ਦਾ ਵਖਰੇਵਾ ਨਹੀਂ ਕੀਤਾ। ਸਭ ਤੋਂ ਵੱਡੀ ਮਿਸਾਲ ਅਗਰ ਅਸੀਂ ਸੈਕੂਲਰਿਜ਼ਮ ਦੀ ਦੇਖਣੀ ਹੈ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ 'ਚ ਦੇਖੀ ਜਾ ਸਕਦੀ ਹੈ, ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਉੱਤੇ ਜਿਸ ਵਕਤ ਸੋਨਾ ਦੇਣ ਦੀ ਗੱਲ ਆਈ ਕਿ ਕਿਸੇ ਕਮਿਊਨਿਟੀ ਦੇ ਉੱਤੇ, ਕਿਸੇ ਜਾਤ ਦੇ ਉੱਤੇ ਵਖਰੇਵਾ ਨਾ ਹੋਏ, ਬਿਲਕੁਲ ਉਸੇ ਦਾ ਬਰਾਬਰ ਦਾ ਸੋਨਾ ਸ਼ਾਹੀ ਮਸਜਿਦ ਲਾਹੌਰ ਦਿੱਤੀ, ਓਨਾ ਹੀ ਸੋਨਾ ਸ਼ਿਵ ਮੰਦਰ ਕਾਸ਼ੀ ਵਾਸਤੇ ਦਿੱਤਾ ਗਿਆ ਔਰ ਇਹ ਮਿਸਾਲ ਦੁਨੀਆ ਦੇ ਵਿੱਚ ਕਾਇਮ ਕੀਤੀ ਹੈ ਕਿ ਐਸੇ ਰਾਜ ਦੇ ਵਿੱਚ ਕੋਈ ਜਾਤ ਪਾਤ, ਕਿਸੇ ਦਾ ਕੋਈ ਵਿਤਕਰਾ ਨਹੀਂ ਹੈ। ਸੋ ਮੈਂ ਸਮਝਦਾ ਕਿ ਇਹੋ ਜਿਹੇ ਮਹਾਰਾਜੇ ਨੂੰ, ਜਿਨ੍ਹਾਂ ਦਾ ਜਿਨ੍ਹਾਂ ਦਾ ਰਾਜ ਦਾ ਇਤਿਹਾਸ ਅੱਜ ਦੁਨੀਆ ਭੁੱਲਦੀ ਜਾ ਰਹੀ ਹੈ, ਦੁਨੀਆ ਦੇ ਵਿੱਚ ਕੋਈ ਇਹੋ ਜਿਹਾ ਦੂਜਾ ਰਾਜ ਨਹੀਂ ਮਿਲ ਸਕਦਾ ਉਹਨਾਂ ਦੇ ਸਥਾਨ ਦੇ ਉੱਤੇ, ਜਿਸ ਵਕਤ ਤਕਰੀਬਨ ਸੌ ਸਾਲ ਦੀ ਤਸ਼ੱਦਦ ਜਿਹੜੀ ਸਿੱਖ ਕੌਮ ਦੇ ਉੱਤੇ ਮੁਗਲ ਰਾਜ ਨੇ ਕੀਤੀ ਹੈ, ਮਗਰ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਰਾਜ ਦੇ ਵਿੱਚ ਆ ਕੇ ਇੱਕ ਵੀ ਬਦਲਾ ਬਦਲੇ ਦੀ ਭਾਵਨਾ ਦੇ ਨਾਲ ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ। ਇਹ ਇੱਕ ਬਹੁਤ ਵੱਡੀ ਅਨੋਖੀ ਮਿਸਾਲ ਸੀ। ਸੋ ਮੈਂ ਸਮਝਦਾ ਕਿ ਐਸੇ ਮਹਾਰਾਜਾ ਨੂੰ ਯਾਦ ਕਰਨਾ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਟੀਮ ਹਰ ਸਾਲ ਦੀ ਤਰ੍ਹਾਂ ਇੱਥੇ ਉਹਨਾਂ ਨੂੰ ਨਤਮਸਤਕ ਹੋਣ ਆਈ ਹੈ, ਉਹਨਾਂ ਨੂੰ ਸ਼ਰਧਾ ਦੇ ਸੁਮਨ ਭੇਟ ਕਰਦੇ ਆ ਔਰ ਅਸੀਂ ਉਹਨਾਂ ਦੀ ਇਸ ਮਹਾਨ ਸ਼ਹਾਦਤ ਨੂੰ ਦੁਨੀਆ ਤੱਕ ਪਹੁੰਚਾਉਣ ਦੇ ਲਈ ਆਪਣੇ ਪੂਰੇ ਯਤਨਸ਼ੀਲ ਵੀ ਰਵਾਂਗੇ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੀ ਬਰਸੀ ਦੇ ਮੌਕੇ ਦੇ ਉੱਤੇ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾ ਰਹੇ ਆ। ਔਰ ਮਹਾਰਾਜਾ ਰਣਜੀਤ ਸਿੰਘ ਜਿਹੜੀ ਕਿ ਇੱਕ ਐਸੀ ਸ਼ਖਸੀਅਤ ਸੀ ਜਿਨ੍ਹਾਂ ਨੇ ਆਪਣੀ ਤਲਵਾਰ ਦੇ ਜ਼ੋਰ ਦੇ ਉੱਤੇ ਉਹਨਾਂ ਇਲਾਕਿਆਂ ਦੇ ਵਿੱਚ ਵੀ ਰਾਜ ਕਾਇਮ ਕੀਤਾ ਜਿੱਥੇ ਅਮਰੀਕਾ ਵਰਗੇ ਆਪਣੀਆਂ ਫੌਜਾਂ ਵਾਪਸ ਮੰਗਾਵੇ, ਉਹ ਵੀ ਕਾਮਯਾਬ ਨਹੀਂ ਹੋਏ। ਅਫਗਾਨਿਸਤਾਨ ਦੇ ਉਹਨਾਂ ਇਲਾਕਿਆਂ ਦੇ ਵਿੱਚ ਉੱਥੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣਾ ਰਾਜ ਕਾਇਮ ਕੀਤਾ ਸੀ। ਜਿੱਥੇ ਤਲਵਾਰ ਦੇ ਜ਼ੋਰ ਦੇ ਉੱਤੇ ਉਹਨਾਂ ਨੇ ਆਪਣਾ ਰਾਜ ਕਾਇਮ ਕੀਤਾ ਸੀ, ਉੱਥੇ ਜਦੋਂ ਉਹਨਾਂ ਦਾ ਰਾਜ ਜਿੱਥੇ ਜਿੱਥੇ ਸਥਾਪਿਤ ਹੋ ਗਿਆ, ਉੱਥੇ ਉੱਥੇ ਅੱਜ ਵੀ ਇੰਨੇ ਸਾਲਾਂ ਦੇ ਬਾਅਦ ਵੀ ਉਹਨਾਂ ਦੇ ਗੁਣ ਗਾਇਨ ਕੀਤੇ ਜਾਂਦੇ ਆ, ਚਾਹੇ ਉਹ ਪਾਕਿਸਤਾਨ ਹੋਵੇ, ਚਾਹੇ ਅਫਗਾਨਿਸਤਾਨ ਹੋਵੇ, ਕਿਉਂਕਿ ਉਹਨਾਂ ਨੇ ਹਮੇਸ਼ਾ ਹੀ ਬਰਾਬਰਤਾ ਦੀ ਗੱਲ ਕੀਤੀ ਹੈ। ਔਰ ਜਿਸ ਤਰ੍ਹਾਂ ਹੁਣੇ ਪ੍ਰਧਾਨ ਸਾਹਿਬ ਦੱਸ ਰਹੇ ਸਨ ਕਿ ਉਹ ਬਹੁਤ ਵੱਡਾ ਸੈਕੂਲਰਿਜ਼ਮ ਜਿਹੜਾ ਸੀ ਉਹਨਾਂ ਨੇ ਪੇਸ਼ ਕੀਤਾ। ਹਰ ਇੱਕ ਕੋਈ ਵੀ ਉਹਨਾਂ ਕੋਲ ਚਲਾ ਗਿਆ, ਉਹਨਾਂ ਨੇ ਨਿਆਂ ਕੀਤਾ। ਕੋਈ ਕੌਮ ਦਾ, ਕੋਈ ਧਰਮ ਦਾ, ਕੋਈ ਫਿਰਕੇ ਦਾ, ਕੋਈ ਉਹਨਾਂ ਨੇ ਜਾਤ ਪਾਤ ਦਾ ਕੋਈ ਵਖਰੇਵਾਂ ਨਹੀਂ ਰੱਖਿਆ। ਸੋ ਐਸੀ ਮਿਸਾਲ ਦੁਨੀਆ ਭਰ ਦੇ ਕਿਸੇ ਵੀ ਰਾਜੇ ਮਹਾਰਾਜੇ ਦੀ ਨਹੀਂ ਮਿਲਦੀ ਜਿਹੜੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਕੀਤੀ ਆ। ਸੋ ਅੱਜ ਉਹਨਾਂ ਦੀ ਬਰਸੀ ਦੇ ਮੌਕੇ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ। ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਆਪਣੇ ਜਰਨੈਲਾਂ ਦਾ, ਆਪਣੇ ਸ਼ਹੀਦਾਂ ਦਾ ਇਤਿਹਾਸ ਸੰਭਾਲ ਕੇ ਰੱਖਦੀ ਆ ਔਰ ਉਸ ਦਾ ਪ੍ਰਚਾਰ ਤੇ ਪ੍ਰਸਾਰ ਕਰਦੀ ਆ। ਸੋ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਵੀ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਮੂਹ ਟੀਮ ਵੱਲੋਂ ਅੱਜ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ।
ਯੂਸੀਸੀ ਨੂੰ ਲੈ ਕੇ ਦੇਸ਼ 'ਚ ਇੱਕ ਸਿਆਸਤ ਮਚੀ ਹੋਈ ਹੈ ਕਿ ਵੱਖ-ਵੱਖ ਧਰਮਾਂ ਵਾਸਤੇ ਹੁਣ ਇੱਕ ਕਾਨੂੰਨ ਹੋਏਗਾ। ਇਸ ਨੂੰ ਲੈ ਕੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਕੀ ਸੋਚਦੀ ਹੈ? ਮੇਰੇ ਨਾਲ ਇਸ ਵੇਲੇ ਡੀਐਸਜੀਐਮਸੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਮੌਜੂਦ ਨੇ। ਕਾਲਕਾ ਸਾਹਿਬ, ਯੂਸੀਸੀ ਨੂੰ ਲੈ ਕੇ ਇੱਕ ਵੱਖਰਾ ਵਖਰੇਵਾਂ ਹੋ ਰਿਹਾ ਹੈ, ਹਰ ਧਰਮ ਆਪਣੀ ਗੱਲ ਕਰਦਾ ਹੈ, ਡੀਐਸਜੀਐਮਸੀ ਇਸ ਤੇ ਕੀ ਸੋਚ ਰਹੀ ਹੈ?
ਦੇਖੋ, ਇਹ ਇੱਕ ਬੜਾ ਸੋਚਣ ਵਾਲਾ ਵਿਸ਼ਾ ਹੈ, ਕਿਉਂਕਿ ਇਹਨੇ ਆਉਣ ਵਾਲੇ ਦੇਸ਼ ਦੀ ਇੱਕ ਰੂਪਰੇਖਾ ਤੈਅ ਕਰਨੀ ਹੈ ਔਰ ਇਹਨੂੰ ਇੱਕ ਲਾਈਟਲੀ ਉਹਦੇ ਉੱਤੇ ਜਵਾਬ ਨਹੀਂ ਦਿੱਤਾ ਜਾ ਸਕਦਾ। ਇਹਦੇ ਉੱਤੇ ਪੂਰੀ ਪੜ੍ਹਾਈ ਕਰਨੀ ਪੈਣੀ ਹੈ ਕਿ ਇਹਦੇ ਵਿੱਚ ਕੀ ਪ੍ਰੋਜ਼ ਐਂਡ ਕੌਨਸ ਹੈਗੇ ਨੇ, ਕਿਹੜੀਆਂ ਕਮੀਆਂ ਨੇ, ਕਿਹੜੀਆਂ ਉਹ ਨੇ। ਇਹ ਨਹੀਂ ਕਿ ਅਸੀਂ ਵੇਗਲੀ ਕਹਿ ਦਈਏ ਕਿ ਅਸੀਂ ਇਹਦਾ ਅਪੋਜ਼ ਕਰਦੇ ਹਾਂ ਔਰ ਵੇਗਲੀ ਕਹਿ ਦਈਏ ਅਸੀਂ ਇਹਨੂੰ ਐਕਸੈਪਟ ਕਰਦੇ ਹਾਂ। ਸੋ ਇਸ ਕਰਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੰਟੈਲੈਕਚੁਅਲਸ ਦੀਆਂ, ਦੇਸ਼ ਦੇ ਵਿਦਵਾਨਾਂ ਦੀਆਂ, ਜਿਹੜੇ ਸਿੱਖ ਕਮਿਊਨਿਟੀ ਦੇ ਨੇ ਔਰ ਉਹਨਾਂ ਨੂੰ ਭਾਵਨਾਵਾਂ ਬਾਰੇ ਵੀ ਪਤਾ, ਦੇਸ਼ ਦੇ ਵੱਖ-ਵੱਖ ਜਿਹੜੀਆਂ ਵੱਡੀਆਂ ਸਿੰਘ ਸਭਾਵਾਂ ਨੇ, ਵੱਡੀਆਂ ਸੰਪਰਦਾਵਾਂ ਨੇ, ਭਾਵੇਂ ਸਾਡੇ ਤਖਤ ਸਾਹਿਬ ਹੈਗੇ ਨੇ, ਪਟਨਾ ਸਾਹਿਬ ਹੋ ਗਏ, ਸਾਡੇ ਹਜ਼ੂਰ ਸਾਹਿਬ ਤੋਂ ਹੋ ਗਏ, ਹਰਿਆਣਾ ਕਮੇਟੀ ਹੋ ਗਈ, ਔਰ ਇਹਨਾਂ ਲੋਕਾਂ ਨੂੰ ਸਾਰਿਆਂ ਨੂੰ ਸੱਤ ਤਰੀਕ ਦੀ ਇੱਕ ਮੀਟਿੰਗ ਕਾਲ ਕੀਤੀ ਹੈ। ਸਾਰਿਆਂ ਦੀ ਮਿਲ ਕੇ ਇੱਕ ਕੰਸੈਂਟ ਲੈ ਕੇ ਇੱਕ ਕੰਸੈਂਸਸ ਤਿਆਰ ਕੀਤਾ ਜਾਏਗਾ। ਔਰ ਅਸੀਂ ਜਿਹੜਾ ਸਰਕਾਰ ਨੇ ਸਾਡੇ ਕੋਲੋਂ ਇੱਕ ਰਿਪਰੈਜ਼ੈਂਟੇਸ਼ਨ ਮੰਗੀ ਹੈ ਕਿ ਸਾਨੂੰ ਦਿੱਤਾ ਜਾਏ, ਇਹਦੇ ਉੱਤੇ ਅਸੀਂ ਜਿਹੜੀਆਂ ਸਾਨੂੰ ਉਹਦੇ ਵਿੱਚ ਡਾਊਟਸ ਨੇ ਉਹ ਕਲੈਰਿਟੀ ਵਾਸਤੇ ਜ਼ਰੂਰ ਮੰਗਾਂਗੇ, ਕਿਉਂਕਿ ਕਈ ਇਹੋ ਜਿਹੇ ਡਾਊਟਸ ਮੇਰੇ ਮਨ 'ਚ ਨੇ, ਕਈ ਅਲੱਗ-ਅਲੱਗ ਇੰਟੈਲੈਕਚੁਅਲਸ ਦੇ ਮਨ 'ਚ ਨੇ। ਉਹ ਸਾਰਿਆਂ ਨੂੰ ਕਲੈਕਟਿਵ ਕਰਕੇ ਕਈਆਂ ਦੀ ਕਲੈਰਿਟੀ ਸਾਨੂੰ ਆਪ ਹੋ ਜਾਏਗੀ। ਇਹ ਸਾਰਿਆਂ ਨੂੰ ਦੇਖਦੇ ਹੋਏ ਅਸੀਂ ਇਹ ਸੱਤ ਤਰੀਕ ਦੀ ਮੀਟਿੰਗ ਤੋਂ ਬਾਅਦ ਇਹਦੇ ਉੱਤੇ ਪੂਰਾ ਸਟੈਂਡ ਲਾਂਗੇ ਔਰ ਸਟੈਂਡ ਉਹ ਲਾਂਗੇ ਜਿਹੜਾ ਕਮਿਊਨਿਟੀ ਦੇ ਹੱਕ ਦੇ ਵਿੱਚ ਹੋਏ ਔਰ ਸਾਰਿਆਂ ਸੰਪਰਦਾਵਾਂ ਨੂੰ, ਹਰ ਸਟੇਟ ਨੂੰ ਵੱਖਰੇ ਨੂੰ ਸੂਟ ਕਰਦਾ ਹੋਏ।
ਲੇਕਿਨ ਇੱਕ ਸਵਾਲ ਇਹ ਹੈਗਾ ਕਿ ਮੁਸਲਮਾਨਾਂ ਵਾਸਤੇ ਮੁਸਲਿਮ ਪਰਸਨਲ ਲਾਅ ਬੋਰਡ ਹੈ, ਈਸਾਈਆਂ ਦਾ ਵੀ ਆਪਣਾ ਪਰਸਨਲ ਲਾਅ ਹੈਗਾ। ਉਹਨਾਂ ਹਾਲਾਤਾਂ ਦੇ ਵਿੱਚ ਸਿੱਖਾਂ ਨੂੰ ਕਿਵੇਂ ਦੇਖਦੇ ਹੋ ਸਿੱਖਾਂ ਵਾਸਤੇ, ਕਿਉਂਕਿ ਸਿੱਖ ਵੈਸੇ ਵੀ ਘੱਟ ਗਿਣਤੀ ਚ ਆਉਂਦੇ ਨੇ?
ਦੇਖੋ, ਮੈਂ ਸਮਝਦਾ ਕਿ ਜਿੰਨੇ ਕੁ ਲਾਅ ਹੈਗੇ ਨੇ ਉਹਨਾਂ ਦੇ ਵਿੱਚ ਜਿਹੜਾ ਸਿੱਖਾਂ ਦਾ ਲਾਅ ਹੈ, ਸਿੱਖਾਂ ਦੇ ਵਿੱਚ ਜ਼ਿਆਦਾਤਰ ਜਿਹੜੀ ਆ ਸਾਡੀ ਜਿਹੜੇ ਐਕਟ ਦੇ ਅਨੁਸਾਰ ਹੈਗੀਆਂ ਨੇ, ਇਹ ਹਿੰਦੂ ਐਕਟ ਦੇ ਨਾਲ ਰਿਲੇਟਡ ਹੈਗੇ ਨੇ। ਸੋ ਮੈਨੂੰ ਨਹੀਂ ਲੱਗਦਾ ਕਿ ਬਹੁਤ ਵੱਡੀ ਕੋਈ ਇਹਦੇ ਵਿੱਚ ਕੰਟਰੋਵਰਸੀ ਆਣੀ। ਜਿਹੜੀ ਕਲੈਰਿਟੀ ਹੈ, ਉਹ ਤਦ ਹੀ ਆ ਸਕਦੀ ਹੈ ਜਦ ਮੇਰੇ ਕੋਲੋਂ ਸਾਰਾ ਸਾਹਮਣੇ ਡਿਟੇਲਸ ਹੋਣ, ਕਿਉਂਕਿ ਹਾਲੇ ਤੱਕ ਸਰਕਾਰ ਨੇ ਇਹ ਨਹੀਂ ਦੱਸਿਆ ਕਿ ਇਹਦੇ ਵਿੱਚ ਕੀ ਲਾਵਾਂਗੇ ਇਹਨੂੰ। ਇਹਦੇ 'ਚ ਸਾਡੇ ਜਿਹੜੇ ਸਿੰਪਟਮ ਨੇ, ਜਿਹੜੇ ਸਾਡੇ ਕਲਚਰ ਨੇ, ਜਿਹੜੀ ਸਾਡੀਆਂ ਲਾਵਾਂ ਲੈਣ ਦੇ ਤਰੀਕੇ ਨੇ, ਕਹੀਂ ਇਹਨਾਂ ਦੇ ਉੱਤੇ ਰੋਕ ਤੇ ਨਹੀਂ ਲਾ ਰਹੀ। ਅੱਜ ਸਰਕਾਰ ਆਨੰਦ ਮੈਰਿਜ ਐਕਟ ਨੂੰ ਕਿੱਥੇ ਰੱਖਣਾ ਚਾਹ ਰਹੀ ਹੈ? ਇਹ ਸਾਰੀਆਂ ਗੱਲਾਂ ਗਵਰਨਮੈਂਟ ਦੇ ਨਾਲ ਗੱਲ ਹੋ ਕੇ ਔਰ ਨਾਲ ਸਾਰੀਆਂ ਜਿਹੜੀਆਂ ਜਿਹੜੇ ਬੁੱਧੀਜੀਵੀ ਨੇ, ਜਿਹੜੇ ਫਾਰਮਰ ਜੱਜਸ ਨੇ, ਜਿਹੜੇ ਵੱਡੇ ਵਕੀਲ ਨੇ, ਸਰਦਾਰ ਐਚ ਐਸ ਫੁਲਕਾ ਜੀ ਨੂੰ ਅਸੀਂ ਬੇਨਤੀ ਕੀਤੀ ਹੈ, ਕੇਟੀਐਸ ਤੁਲਸੀ ਜੀ ਨੂੰ ਵੀ ਬੇਨਤੀ ਕਰਾਂਗੇ, ਜਿਹੜੇ ਵੀ ਵੱਡੇ ਸਿੱਖ ਜਿਹੜੇ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਨੇ, ਅਸੀਂ ਸਾਰਿਆਂ ਨੂੰ ਬਿਨਾਂ ਕਿਸੇ ਪੋਲੀਟੀਕਲ ਏਜੰਡੇ ਦੇ ਇਹਨੂੰ ਉਹ ਇਸ ਦੇ ਕੰਸੈਂਸਸ ਤੇ ਪਹੁੰਚਾਂਗੇ ਕਿ ਹਰ ਸਿੱਖ ਨੂੰ ਇਹਦੇ ਵਿੱਚੋਂ ਕੋਈ ਨੁਕਸਾਨ ਨਾ ਹੋ ਸਕੇ।
ਜਿਵੇਂ ਤੁਸੀਂ ਗੱਲ ਕੀਤੀ ਹੈ ਆਨੰਦ ਮੈਰਿਜ ਐਕਟ ਦੀ ਜਾਂ ਸਿੱਖਾਂ ਦੇ ਆਪਣੇ ਰੀਤੀ ਰਿਵਾਜ ਨੇ, ਉਹਨਾਂ ਜ਼ਿਆਦਾਤਰ ਜਿਹੜੇ ਵਿਆਹ ਦੇ ਨੇ ਉਹ ਵੀ ਹਿੰਦੂ ਐਕਟ ਦੇ ਵਿੱਚ ਜੋੜ ਦਿੱਤੇ ਜਾਂਦੇ ਨੇ। ਕਿਸੇ ਦੀ ਮੌਤ ਹੁੰਦੀ ਹੈ, ਉਹਨੂੰ ਵੀ ਉੱਥੇ ਜੋੜ ਦਿੱਤਾ ਜਾਂਦਾ। ਤੁਹਾਨੂੰ ਲੱਗਦਾ ਨਹੀਂ ਕਿ ਜੇਕਰ ਇਹ ਯੂਸੀਸੀ ਆਉਂਦਾ ਤਾਂ ਸਿੱਖਾਂ ਦੇ ਵਾਸਤੇ ਇੱਕ ਸਮੱਸਿਆ ਹੋ ਸਕਦੀ ਹੈ, ਜੇਕਰ ਇਹ ਅਗੇਂਸਟ ਜਾਂਦਾ ਹੈ ਤੇ?
ਦੇਖੋ, ਬਿਲਕੁਲ ਅਗਰ ਇਹੋ ਜਿਹੀ ਗੱਲ ਆਏਗੀ ਤੇ ਸਮੱਸਿਆ ਆ ਸਕਦੀ ਹੈ, ਮਗਰ ਇਹ ਗੱਲ ਆਣੀ ਹੈ ਕਿ ਨਹੀਂ ਆਣੀ ਹੈ, ਅਸੀਂ ਆਪਣੇ ਆਪ ਹੀ ਢੋਲ ਵਜਾਣੇ ਸ਼ੁਰੂ ਕਰ ਦਈਏ, ਕਿਉਂਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ, ਉਹ ਸਿੱਖਾਂ ਦੀ ਚੁਣੀ ਹੋਈ ਨੁਮਾਇੰਦਾ ਹੀ ਜਥੇਬੰਦੀ ਹੈ। ਅਸੀਂ ਘਰ 'ਚ ਬੈਠੇ ਹੋਏ ਦੋਵਾਂ ਭਰਾਵਾਂ ਦੇ ਬਣੀ ਵਰਗੀ ਕਮੇਟੀ ਵਰਗੇ ਨਹੀਂ ਹੈਗੇ ਕਿ ਅੱਜ ਕੋਈ ਗੱਲ ਕਰੀਏ, ਉਹਨੂੰ ਫਿਰ ਰੋਲ ਬੈਕ ਕਰੀਏ ਆਪਣੀ ਗੱਲ ਨੂੰ। ਸੋ ਗੱਲ ਉਹੀ ਕਰਾਂਗੇ ਜਿਹੜੀਆਂ ਕੀ ਕਹਿੰਦੇ ਨੇ ਸਾਰਿਆਂ ਦੀ ਕੰਸੈਂਟ ਬਣੇ, ਔਰ ਮੈਨੂੰ ਲੱਗਦਾ ਹੈ ਕਿ ਕੰਸੈਂਟ ਜਿਹੜੀ ਹੈ ਉਹ ਹਮੇਸ਼ਾ ਤਦ ਹੀ ਬਣਦੀ ਹੈ ਜਦ ਸਾਰਿਆਂ ਦੀ ਰਾਏ ਇੱਕ ਹੋਵੇ ਔਰ ਕਮਿਊਨਿਟੀ ਦੇ ਹੱਕ ਦੇ ਵਿੱਚ ਹੋਵੇ, ਔਰ ਅਸੀਂ ਉਸ ਦੇ ਉੱਤੇ ਖੜੇ ਹੋਵਾਂਗੇ। ਭਾਵੇਂ ਕਈ ਚੀਜ਼ਾਂ ਸਾਡੀਆਂ ਐਕਟ ਦੇ ਅਨੁਸਾਰ ਨਹੀਂ ਵੀ ਬਣੀਆਂ, ਜਿੱਦਾਂ ਆਨੰਦ ਮੈਰਿਜ ਐਕਟ ਹੈ, ਅੱਜ ਲਾਗੂ ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਚਾਲੂ ਕਰਾ ਲਿਆ, ਮਗਰ ਲਾਗੂ ਨਹੀਂ ਹੋਇਆ। ਮਗਰ ਉਹ ਇੰਨੇ ਸਾਲਾਂ ਦੀ ਜਿਹੜੀ ਘਾਲਣਾ ਹੈ, ਉਹ ਕਿਧਰੇ ਖਰਾਬ ਨਾ ਹੋ ਜੇ, ਇਹਦੇ ਬਾਰੇ ਵੀ ਸੁਨਿਸ਼ਚਿਤ ਕਰਾਵਾਂਗੇ। ਸੋ ਇਹੋ ਜਿਹੇ ਕਈ ਇਸ਼ੂਜ਼ ਨੇ ਜਿਹੜੇ ਡਿਸਕਸ਼ਨਸ ਤੋਂ ਬਾਅਦ ਹੀ ਜਿਹਦਾ ਸਿੱਟਾ ਨਿਕਲ ਸਕਦਾ।
ਸੱਤ ਤਰੀਕ ਨੂੰ ਫਿਰ ਇਸ ਉੱਤੇ ਇੱਕ ਵੱਡੀ ਡਿਸਕਸ਼ਨ ਹੋ ਰਹੀ ਹੈ।
ਬਿਲਕੁਲ ਡਿਸਕਸ਼ਨ ਹੋਏਗੀ ਔਰ ਆਲ ਓਵਰ ਇੰਡੀਆ ਤੋਂ, ਜੇ ਐਂਡ ਕੇ ਤੋਂ, ਕਰਨਾਟਕਾ ਤੋਂ, ਚੇਨਈ ਤੋਂ, ਮੱਧ ਪ੍ਰਦੇਸ਼ ਤੋਂ, ਇਹੋ ਜਿਹੀ ਸਾਰੀਆਂ ਸਟੇਟਾਂ ਤੋਂ ਜਿੱਥੇ ਸਿੱਖਾਂ ਦੀ ਰਿਪਰੈਜ਼ੈਂਟੇਸ਼ਨ ਹੈ ਔਰ ਸਿੱਖਾਂ ਦੀਆਂ ਵੱਡੀਆਂ ਸਿੰਘ ਸਭਾਵਾਂ ਨੇ, ਉਹਨਾਂ ਦੇ ਪ੍ਰਧਾਨ ਸਕੱਤਰਾਂ ਨੂੰ ਅਸੀਂ ਇੱਥੇ ਬੁਲਾ ਰਹੇ ਹਾਂ ਔਰ ਇੱਥੇ ਉਸ ਮੀਟਿੰਗ ਤੋਂ ਬਾਅਦ ਇਹਦਾ ਫੈਸਲਾ ਲਵਾਂਗੇ।
ਮੇਰੇ ਨਾਲ ਇਸ ਵੇਲੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਨੇ। ਕਾਹਲੋਂ ਸਾਹਿਬ, ਜਿਸ ਤਰੀਕੇ ਦੇ ਨਾਲ ਯੂਸੀਸੀ ਨੂੰ ਲੈ ਕੇ ਸਿਆਸਤ ਹੋ ਰਹੀ ਹੈ, ਕੀ ਕਹੋਗੇ?
ਦੇਖੋ, ਇਹ ਯੂਨੀਫਾਰਮ ਸਿਵਲ ਕੋਡ ਜਿਹੜਾ, ਜਿਸ ਦੀ ਕਿ ਇਹ ਸ਼ੁਰੂਆਤ ਕੀਤੀ ਜਾ ਰਹੀ ਹੈ ਔਰ ਸੁਝਾਅ ਸੁਜੈਸ਼ਨ ਵੀ ਮੰਗੇ ਗਏ ਆ ਚੌਦਾਂ ਤਰੀਕ ਤੱਕ, ਚੌਦਾਂ ਜੁਲਾਈ ਤੱਕ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਇਹ ਫੈਸਲਾ ਕੀਤਾ ਹੈ ਕਿ ਅਸੀਂ ਸਾਰੇ ਆਪਣੇ ਹਿੰਦੁਸਤਾਨ ਤੋਂ ਅਲੱਗ-ਅਲੱਗ ਸੰਸਥਾਵਾਂ ਤੋਂ ਸਾਰਾ ਡੈਲੀਗੇਸ਼ਨ ਬੁਲਾਵਾਂਗੇ, ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਾਂਗੇ ਔਰ ਉਸ ਤੋਂ ਬਾਅਦ ਅਸੀਂ ਆਪਣਾ ਜਿਹੜਾ ਜੋ ਰੁਖ ਹੈ ਉਹ ਅਸੀਂ ਮੀਡੀਆ ਦੇ ਵਿੱਚ ਔਰ ਸਰਕਾਰ ਨੂੰ ਵੀ ਲਿਖ ਕੇ ਭੇਜਾਂਗੇ। ਜਦ ਤੱਕ ਅਸੀਂ ਸਾਰਿਆਂ ਦੀ ਰਾਏ ਨਹੀਂ ਲੈ ਲੈਂਦੇ, ਤਦ ਤੱਕ ਅਸੀਂ ਇਸ ਦੇ ਉੱਤੇ ਕੁਝ ਵੀ ਨਹੀਂ ਕਹਿ ਸਕਦੇ।
ਭਾਜੀ, ਜਿਸ ਤਰੀਕੇ ਦੇ ਨਾਲ ਇਹ ਕਿਹਾ ਜਾਂਦਾ ਹੈ ਕਿ ਮੁਸਲਮਾਨਾਂ ਦਾ ਮੁਸਲਿਮ ਪਰਸਨਲ ਲਾਅ ਬੋਰਡ ਹੈ, ਈਸਾਈਆਂ ਦਾ ਆਪਣਾ ਪਰਸਨਲ ਲਾਅ ਬੋਰਡ ਹੈ, ਸਿੱਖਾਂ ਦਾ ਤਾਂ ਕੋਈ ਇਹੋ ਜਿਹਾ ਲਾਅ ਬੋਰਡ ਹੈ ਹੀ ਨਹੀਂ। ਉਹਨਾਂ ਹਾਲਾਤਾਂ ਦੇ ਵਿੱਚ ਜੇਕਰ ਯੂਸੀਸੀ ਆਉਂਦਾ, ਤੁਹਾਨੂੰ ਲੱਗਦਾ ਸਿੱਖਾਂ ਵਾਸਤੇ ਠੀਕ ਰਹੇਗਾ?
ਦੇਖੋ, ਸਿੱਖਾਂ ਦਾ ਇਹ ਗੱਲ ਬਿਲਕੁਲ ਠੀਕ ਹੈ ਕਿ ਚਾਹੇ ਉਹ ਕ੍ਰਿਸਚੀਅਨ ਹੋਣ ਚਾਹੇ ਮੁਸਲਮਾਨ ਹੋਣ, ਉਹਨਾਂ ਦੇ ਬਹੁਤ ਸਾਰੇ ਜਿਹੜੇ ਟ੍ਰੈਡੀਸ਼ਨਸ ਹੈ ਕਹਿ ਲਓ, ਜਾਂ ਉਹਨਾਂ ਦੇ ਮੈਰਿਜਸ ਹੈ ਜਾਂ ਡੈਥ ਦਾ ਜੋ ਸਿਸਟਮ ਹੈ ਉਹ ਬਹੁਤ ਅਲੱਗ ਹੈ। ਲੇਕਿਨ ਸਿੱਖਾਂ ਦਾ ਜਿਹੜਾ ਉਹ ਬਹੁਤ ਜ਼ਿਆਦਾ ਅਲੱਗ ਨਹੀਂ ਹੈ। ਲੇਕਿਨ ਫਿਰ ਵੀ ਸਾਡੀ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹਨ ਜਿਹੜੀਆਂ ਸਾਡੀਆਂ ਵੱਖਰੀਆਂ ਹਨ। ਸੋ ਉਸ ਦੇ ਉੱਤੇ ਕੀ ਰਹੇਗਾ, ਕਿਵੇਂ ਕੀ ਰੁਖ ਹੋਏਗਾ, ਉਹ ਸਾਰਾ ਕੁਝ ਵਿਚਾਰ ਕਰਨ ਤੋਂ ਬਾਅਦ ਜਿਹੜਾ ਹੈ ਉਸ ਦੇ ਬਾਰੇ ਕੁਝ ਕਿਹਾ ਜਾਏਗਾ।
ਲੇਕਿਨ ਇੱਕ ਇਹ ਵੀ ਤਨਕੀਦ ਆਉਂਦੀ ਹੈ ਕਿ ਜ਼ਿਆਦਾਤਰ ਕਿਉਂਕਿ ਜਿਹੜਾ ਸਿੱਖਾਂ ਨੂੰ ਹਿੰਦੂਆਂ ਦੇ ਨਾਲ ਐਡ ਕਰ ਦਿੱਤਾ ਜਾਂਦਾ ਬਹੁਤ ਸਾਰੀਆਂ ਚੀਜ਼ਾਂ, ਚਾਹੇ ਉਹ ਵਸੀਅਤਨ ਹੋਵੇ, ਤਲਾਕ ਦੇ ਮਾਮਲੇ ਹੋਣ, ਤੁਹਾਨੂੰ ਲੱਗਦਾ ਨਹੀਂ ਕਿ ਸਿੱਖਾਂ ਵਾਸਤੇ ਇੱਕ ਵੱਖਰਾ ਹੋਣਾ ਚਾਹੀਦਾ ਹੈ ਕਿ ਜੇਕਰ ਇਹਨੂੰ ਯੂਸੀਸੀ ਦੇ ਅੰਦਰ ਸਭ ਨੂੰ ਇੱਕ ਚ ਲਿਆਂਦਾ ਜਾਏਗਾ ਤਾਂ ਫਿਰ ਸਿੱਖਾਂ, ਕਿਉਂਕਿ ਮਾਈਨੋਰਟੀਜ਼ ਨੇ, ਦਿੱਕਤ ਹੋਏਗੀ?
ਦੇਖੋ, ਮੈਂ ਥੋੜ੍ਹੀ ਜਿਹੀ ਇੱਥੇ ਗੱਲ ਕਰਨਾ ਚਾਹਾਂਗਾ ਕਿ ਸਾਡੀ ਜਿਹੜੀ ਸਿੱਖ ਕੌਮ ਹੈ, ਇਹ ਇੱਕ ਕੌਮ ਹੈ ਜਿਸ ਨੂੰ ਮਾਈਨੋਰਟੀਜ਼ ਦਾ ਵੀ ਬੈਨੀਫਿਟ ਹੈ ਔਰ ਸਾਡੇ ਵਿੱਚ ਐਸਸੀ ਭਾਈਚਾਰਾ ਜਿਹੜਾ ਉਸ ਨੂੰ ਵੀ ਬੈਨੀਫਿਟ ਮਿਲਦਾ ਹੈ। ਜੇ ਆਪਾਂ ਮੁਸਲਿਮ ਗੱਲ ਕਰੀਏ ਤਾਂ ਉਹਨਾਂ ਨੂੰ ਮਾਈਨੋਰਟੀਜ਼ ਦਾ ਬੈਨੀਫਿਟ ਮਿਲਦਾ, ਲੇਕਿਨ ਐਸਸੀ ਦਾ ਬੈਨੀਫਿਟ ਨਹੀਂ ਮਿਲਦਾ। ਸੋ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੈ। ਬਿਲਕੁਲ ਠੀਕ ਹੈ ਤੁਹਾਡੀ ਗੱਲ ਕਿ ਸਾਡੇ ਕੋਲ ਸਾਡੇ ਰੀਤੀ ਰਿਵਾਜ ਜਿਹੜੇ ਆ ਕੁਝ ਵੱਖਰੇ ਹੈਗੇ ਆ। ਸੋ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਏਗਾ। ਜਦੋਂ ਇਹ ਸਾਰਾ ਡੈਲੀਗੇਸ਼ਨ ਆਏਗਾ, ਸਾਰੀ ਡਿਸਕਸ਼ਨ ਹੋਏਗੀ ਔਰ ਉਹ ਸਾਰੀਆਂ ਗੱਲਾਂ ਦੇ ਉੱਤੇ ਵਿਚਾਰ ਵਟਾਂਦਰਾ ਕਰਕੇ ਉਸ ਤੋਂ ਬਾਅਦ ਹੀ ਅਸੀਂ ਆਪਣਾ ਜਿਹੜੀ ਆ ਰਿਪਰੈਜ਼ੈਂਟੇਸ਼ਨ ਭੇਜਾਂਗੇ।
ਕਦੋਂ ਮੀਟਿੰਗ ਇੱਥੇ ਬੁਲਾਈ ਜਾ ਰਹੀ?
ਇਹ ਸੱਤ ਤਰੀਕ ਨੂੰ ਬੁਲਾ ਰਹੇ।
ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ ਜਗਦੀਪ ਸਿੰਘ ਕਾਲੋਂ। ਕੈਮਰਾਮੈਨ ਜਗਦੀਸ਼ ਦੇ ਨਾਲ Harpreet Singh, P T C News, Delhi. Delhi Sikh Gurdwara management committee ਵੱਲੋਂ ਗੁਰਮਤਿ ਕੈਂਪ ਲਗਾਏ ਜਾ ਰਹੇ ਨੇ। ਤਾਂ ਜਿਹੜੀ ਕਵਿਤਾ ਤੁਸੀਂ ਮੇਰੇ ਮਗਰ ਪੜ੍ਹ ਰਹੇ ਹੋ ਪੰਜਾਬੀ ਮਾਂ ਬੋਲੀ ਨੂੰ ਲੈ ਕੇ, ਇਹ ਦਿੱਲੀ ਕਮੇਟੀ ਦੀ ਧਰਮ ਪ੍ਰਚਾਰ ਵਿੰਗ ਦੇ ਚੇਅਰਮੈਨ ਜਸਪ੍ਰੀਤ ਸਿੰਘ ਕਰਮਸਰ ਨੇ ਲਿਖੀ। ਕਰਮਸਰ ਸਾਹਿਬ, ਬਹੁਤ ਬਹੁਤ ਸਵਾਗਤ, ਮੁਬਾਰਕ ਹੈ ਇੱਕ ਤਾਂ ਖੂਬਸੂਰਤ ਕਵਿਤਾ ਲਈ ਤੇ ਇਸ ਵੱਡੇ ਉਪਰਾਲੇ ਲਈ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਅੱਜ ਬੜੀ ਮਨ ਨੂੰ ਖੁਸ਼ੀ ਹੋ ਰਹੀ ਹੈ ਜੋ ਸਾਡੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਵੱਲੋਂ ਜੋ ਇਹ ਗੁਰਮਤਿ ਕੈਂਪ ਸਜਾਏ ਗਏ ਸੀ, ਉਹਦੇ ਵਿੱਚ ਇੰਨੇ ਚਾਅ ਦੇ ਨਾਲ ਬੱਚੇ ਇਹਨਾਂ ਕੈਂਪਾਂ ਦੇ ਵਿੱਚ ਆ ਰਹੇ ਨੇ। ਇਸ ਤਰ੍ਹਾਂ ਲੱਗ ਰਿਹਾ ਵੀ ਕਾਫੀ ਸਮੇਂ ਤੋਂ ਭੁੱਖ ਲੱਗੀ ਸੀ ਬੱਚਿਆਂ ਨੂੰ ਇਹ ਇਹ ਗੁਰਬਾਣੀ ਦਾ ਭੋਜਨ, ਇਸ ਗੁਰਮੁਖੀ ਦਾ ਭੋਜਨ ਛਕਣ ਦੀ, ਕਿਉਂਕਿ ਵੈਸੇ ਵੀ ਜਦੋਂ ਆਪਾਂ ਬਾਹਰਲੀ ਕੰਟਰੀਆਂ ਜਾਂਦੇ ਆ ਨਾ, ਪੀਜ਼ੇ ਬਰਗਰ ਖਾਂਦੇ ਆ, ਉਹਦੇ ਤੇ ਆਪਾਂ ਜ਼ਿਆਦਾ ਦੇਰ ਜਿੰਦਾ ਨਹੀਂ ਰਹਿ ਸਕਦੇ। ਘਰ ਆ ਕੇ ਮਾਂ ਦੇ ਹੱਥ ਦੀ ਰੋਟੀ, ਘਰ ਦੀ ਰੋਟੀ ਖਾਂਦੇ ਆ, ਉਦੋਂ ਹੀ ਸਾਡਾ ਮਨ ਤ੍ਰਿਪਤ ਹੁੰਦਾ। ਆਪਾਂ ਹਿੰਦੀ ਬੋਲੀਏ, ਇੰਗਲਿਸ਼ ਬੋਲੀਏ, ਉਰਦੂ ਬੋਲੀਏ, ਫਾਰਸੀ ਬੋਲੀਏ, ਉਹ ਸਾਨੂੰ ਮਜਬੂਰੀ ਨੂੰ ਬੋਲਣੀਆਂ ਪੈ ਸਕਦੀਆਂ ਨੇ। ਸਾਰੀਆਂ ਭਾਸ਼ਾਵਾਂ ਜਿਹੜੀਆਂ ਨੇ ਸਤਿਕਾਰਯੋਗ ਨੇ, ਮਗਰ ਜਿਹੜੀ ਆਪਣੀ ਮਾਂ ਬੋਲੀ, ਆਪਣੀ ਗੁਰਮੁਖੀ ਲਿਪੀ ਹੈ, ਜਦੋਂ ਉਹ ਬੋਲਦੇ ਆ ਨਾ, ਉਹ ਸਾਡੇ ਹਿਰਦਿਆਂ ਨੂੰ ਠੰਡ ਪਾਉਂਦੀ ਹੈ। ਤੇ ਉਹ ਜਿਹੜੀ ਠੰਡਕ ਬੱਚਿਆਂ 'ਚ ਦੇਖਣ ਨੂੰ ਮਿਲੀ, ਬੱਚਿਆਂ ਨੇ ਗੁਰਮੁਖੀ ਕੀਰਤਨ ਇੰਨੀ ਭਾਵਨਾ ਦੇ ਨਾਲ ਸਿੱਖਿਆ। ਬੱਚੇ ਨੇ ਬੱਚੇ ਦੀ ਕੋਈ ਇੰਟੈਂਸ਼ਨ ਨਹੀਂ ਹੁੰਦੀ, ਕੋਈ ਤ੍ਰਿਸ਼ਨਾ ਨਹੀਂ ਹੁੰਦੀ, ਈਰਖਾ ਬਖੀਲੀ ਨਹੀਂ ਹੁੰਦੀ, ਜਾਂ ਉਹਦੀ ਕੋਈ ਇਸ ਤਰ੍ਹਾਂ ਦੀ ਭਾਵਨਾ ਨਹੀਂ ਹੁੰਦੀ ਮੈਨੂੰ ਕੋਠੀਆਂ ਕਾਰਾਂ ਮਿਲ ਜਾਣ।
ਬੱਚੇ ਜਦੋਂ ਕੀਰਤਨ ਕਰਦੇ ਨੇ, ਸੁੱਚੀ ਭਾਵਨਾ ਨਾਲ ਕਰਦੇ ਨੇ, ਤੇ ਸੁੱਚੀ ਭਾਵਨਾ ਨਾਲ ਜਦੋਂ ਕੀਰਤਨ ਕਰਦਾ, ਉਹ ਅਸਲ ਵਿੱਚ ਹਿਰਦਿਆਂ ਨੂੰ ਠੰਡ ਪਾਉਂਦਾ। ਜਿਹੜੇ ਬੱਚਿਆਂ ਨੇ ਕੀਰਤਨ ਸਿੱਖਿਆ, ਕੀਰਤਨ ਕਰ ਰਹੇ ਨੇ, ਉਹਨਾਂ ਦੇ ਮਾਪੇ ਬੜੇ ਖੁਸ਼ ਨੇ। ਉਹਨਾਂ ਦੇ ਮਾਪੇ ਨੇ ਇਹ ਰਿਅਲਾਈਜ਼ ਕੀਤਾ ਕਿ ਸਾਨੂੰ ਘਰਾਂ ਦੇ ਵਿੱਚ ਪੰਜਾਬੀ ਬੋਲਣੀ ਚਾਹੀਦੀ ਸੀ। ਬੱਚਿਆਂ ਨੂੰ ਅਸੀਂ ਹਿੰਦੀ ਬੋਲ-ਬੋਲ ਕੇ ਆਪਣੇ ਸਟੇਟਸ ਵਰਗੇ ਝੂਠੇ ਦਿਖਾਵੇ ਨੂੰ ਮੇਨਟੇਨ ਰੱਖਣ ਵਾਸਤੇ ਇੰਨੀ ਹਿੰਦੀ ਬੋਲੀ, ਬੱਚਿਆਂ ਨੂੰ ਗੁਰਮਤਿ ਤੋਂ ਦੂਰ ਮਾਪੇ ਨੇ ਕਰਤਾ। ਗਲਤੀ ਮਾਪੇ ਦੀ ਸੀ, ਬੱਚਿਆਂ ਦੀ ਨਹੀਂ ਸੀ। ਹੁਣ ਜੇ ਕੈਂਪ ਲੱਗਿਆ ਨੇ, ਬੱਚਿਆਂ ਨੇ ਵੀ ਬੜੇ ਜ਼ੋਰ ਪਾ ਕੇ ਬੱਚਿਆਂ ਨੂੰ ਗੁਰਮਤਿ ਕੈਂਪਾਂ ਦੇ ਵਿੱਚ ਭੇਜਿਆ ਤੇ ਬੱਚਿਆਂ ਨੇ ਆ ਕੇ ਬੜੇ ਪਿਆਰ ਦੇ ਨਾਲ, ਘੁੰਮਣ ਨਹੀਂ ਗਏ ਕਿਤੇ, ਇੰਨੀ ਛੇਤੀ ਪੈਂਤੀ ਅੱਖਰ ਨੇ ਗੁਰਮੁਖੀ ਦੇ, ਦੋ ਚਾਰ ਦਿਨ ਚ ਸਿੱਖ ਜਾਂਦੇ ਨੇ। ਉਸ ਤੋਂ ਬਾਅਦ ਅੱਖਰ ਜੋੜਨੇ ਸਿੱਖ ਜਾਂਦੇ ਨੇ, ਬੜੇ ਸੋਹਣੇ ਲਫ਼ਜ਼ ਬਣ ਜਾਂਦੇ ਨੇ। ਇੰਨੇ ਸੋਹਣੇ ਉਹਨਾਂ ਦੇ ਮੂੰਹ 'ਚ ਜਦੋਂ ਪੰਜਾਬੀ ਬੋਲਦੇ ਨੇ, ਇੰਨੀ ਜੱਚਦੀ ਹੈ, ਬੜੇ ਬੜੀ ਮਨ ਨੂੰ ਖੁਸ਼ੀ ਹੁੰਦੀ ਹੈ।
ਸਿੱਖ ਬੱਚਿਆਂ ਤੋਂ ਇਲਾਵਾ ਗੈਰ ਸਿੱਖ ਬੱਚੇ ਵੀ ਬਹੁਤ ਸਾਰੇ ਦੇਖਣ ਨੂੰ ਮਿਲੇ।
ਗੈਰ ਸਿੱਖ ਆਪਣੇ ਇਸਲਾਮ ਦੇ ਬੱਚੇ ਬੜੇ ਸਾਰੇ ਆਏ ਨੇ, ਉਹਨਾਂ ਨੇ ਪੰਜਾਬੀ ਸਿੱਖੀ ਆ ਬੜੇ ਚਾਅ ਦੇ ਨਾਲ, ਕਿਉਂਕਿ ਗੁਰੂ ਸਾਹਿਬਾਂ ਦੀ ਉਚਾਰੀ ਹੋਈ ਭਾਸ਼ਾ ਗੁਰੂ ਸਾਹਿਬਾਂ ਨੇ ਬਣਾਈ ਹੈ, ਕੋਈ ਮੇਰੇ ਤੁਹਾਡੇ ਵਰਗਿਆਂ ਨੇ ਨਹੀਂ ਬਣਾਈ। ਤੇ ਇਹਦੇ ਇਸ ਭਾਸ਼ਾ ਨੂੰ ਸਿੱਖ ਕੇ ਆਪਾਂ ਗੁਰਬਾਣੀ ਨਾਲ ਜੁੜਾਂਗੇ। ਗੁਰਬਾਣੀ ਸਾਨੂੰ ਪਰਮਾਤਮਾ ਨਾਲ ਜੋੜਦੀ ਹੈ। ਇਸ ਕਰਕੇ ਸਾਰਿਆਂ ਧਰਮਾਂ ਨੂੰ ਅਸੀਂ welcome ਕੀਤਾ ਸੀ ਤੇ ਆ ਕੇ ਸਿੱਖਿਆ। ਉੱਥੇ ਸਾਡੇ ਹਿੰਦੂ ਵੀਰ ਵੀ ਨੇ, ਹਿੰਦੂਆਂ ਦੇ ਬੱਚੇ ਵੀ ਆਏ ਨੇ, ਇਸਲਾਮ ਵਾਲਿਆਂ ਦੇ ਬੱਚੇ ਵੀ ਆਏ ਨੇ, ਬੰਗਾਲੀਜ਼ ਦੇ ਬੱਚੇ ਵੀ ਆਏ ਨੇ, ਉਹਨਾਂ ਨੇ ਵੀ ਆ ਕੇ ਗੁਰਮੁਖੀ ਸਿੱਖੀ। ਇੱਥੇ ਵੀ ਬੱਚੇ ਆਏ ਨੇ, ਆਪਾਂ ਉਹਨਾਂ ਨੂੰ ਸਨਮਾਨਿਤ ਕਰਾਂਗੇ।
ਅੱਛਾ, ਔਕੜਾਂ ਆਈਆਂ ਕੁਛ?
ਔਕੜਾਂ ਤੇ ਦੇਖੋ ਆਉਂਦੀਆਂ ਹੀ ਨੇ, ਮਗਰ ਵੈਸੇ ਮੈਂ ਕਹੂੰਗਾ ਕਿ ਆਪਾਂ ਇੰਟੈਂਸ਼ਨ ਠੀਕ ਰੱਖ ਕੇ ਅਗਰ ਕੋਈ ਕੰਮ ਆਰੰਭਦੇ ਹਾਂ ਅਰਦਾਸ ਕਰਕੇ, ਤੇ ਕੋਈ ਔਕੜਾਂ ਸਭ ਪਰੇ ਹੋ ਜਾਂਦੀਆਂ ਨੇ, ਔਕੜਾਂ ਛੋਟੀਆਂ ਰਹਿ ਜਾਂਦੀਆਂ ਨੇ। ਹੁਣ ਤੇ ਬਹੁਤ ਅੱਗੇ ਨਿਕਲ ਗਏ ਆ।
ਤਜਰਬਾ ਕਿਹੋ ਜਿਹਾ ਰਿਹਾ ਕਰਮਸਰ ਸਾਹਿਬ ਇਹ ਸਾਰਾ?
ਇਹ ਤਜਰਬਾ ਮੇਰਾ ਇਹੋ ਜਿਹਾ ਰਿਹਾ ਕਿ ਜਦੋਂ ਮੈਂ ਇਲੈਕਸ਼ਨ ਲੜ ਕੇ ਇਸ ਕਮੇਟੀ 'ਚ ਆਇਆ ਸੀਗਾ ਤੇ ਮੈਨੂੰ ਸੀਗਾ ਯਾਰ ਆਪਾਂ ਕੀ ਕਰਾਂਗੇ ਕੁਝ ਵੱਖਰਾ, ਕੁਛ ਤੇ ਆਪਾਂ ਨੂੰ ਸਰਵ ਕਰਕੇ ਜਾਣਾ ਚਾਹੀਦਾ, ਨਹੀਂ ਤੇ ਆਏ ਚਲੇ ਗਏ ਤੇ ਉਸ ਦਾ ਕਿਤੇ ਉਦਾਂ ਦਾ ਕਿਤੇ ਰਹਿ ਨਾ ਜਾਵੇ ਆਪਣਾ। ਮਗਰ ਗੁਰੂ ਸਾਹਿਬਾਂ ਨੇ ਸੇਵਾ ਲੈ ਲਈ ਹੈ, ਗੁਰਮਤਿ ਕੈਂਪਾਂ ਦੀ ਲਹਿਰ ਸ਼ੁਰੂ ਹੋ ਗਈ ਹੈ। ਹੁਣ ਅਸੀਂ ਅਰਦਾਸ ਕਰਾਂਗੇ, ਆਪਾਂ ਕਮੇਟੀਆਂ 'ਚ ਰਹੀਏ ਭਾਵੇਂ ਨਾ ਰਹੀਏ, ਇਹ ਗੁਰਮਤਿ ਕੈਂਪਾਂ ਦੀ ਲਹਿਰ ਚੱਲਦੀ ਰਹਿਣੀ ਚਾਹੀਦੀ ਹੈ। ਅਗਲੀਆਂ ਕਮੇਟੀਆਂ ਹੋਣਗੀਆਂ, ਕਿਉਂਕਿ ਬੱਚੇ ਹਰ ਸਾਲ ਪੈਦਾ ਹੁੰਦੇ ਨੇ, ਨਰਸਰੀ ਕਲਾਸ ਹਰ ਸਾਲ ਬਣਦੀ ਹੈ ਤੇ ਫਿਰ ਉਹ ਬੱਚੇ ਅਗਲੇ ਚਲੇ ਜਾਂਦੇ ਨੇ। ਇਸੇ ਤਰ੍ਹਾਂ ਕਲਾਸਾਂ ਬਣਦੀਆਂ ਰਹਿਣ ਤੇ ਪਾਠਸ਼ਾਲਾ ਲੱਗਦੀਆਂ ਰਹਿਣ।
ਆਪਣੇ ਬਚਪਨ 'ਚ ਤੇ ਅੱਜ ਦੇ ਇਸ ਬਚਪਨ 'ਚ ਕੀ ਫਰਕ ਦੇਖਦੇ ਹੋ?
ਮੈਨੂੰ ਤੇ ਇਹਨਾਂ ਨੂੰ ਵੇਖ ਕੇ ਆਪਣਾ ਬਚਪਨ ਯਾਦ ਆਉਂਦਾ। ਅਸੀਂ ਵੀ ਬਚਪਨ ਦੇ ਵਿੱਚ ਇਸੇ ਤਰ੍ਹਾਂ ਗੁਰਮਤਿ ਕਲਾਸਾਂ ਦੇ ਵਿੱਚ ਹੀ ਸਿੱਖਦੇ ਹੁੰਦੇ ਸੀ। ਮੈਨੂੰ ਤੇ ਮਨਮੋਹਨ ਵਾਰਿਸ ਦਾ ਮੰਗਲ ਹਠੂਰ ਸੁਖਪਾਲ ਦਾ ਗਾਣਾ ਲਿਖਿਆ ਯਾਦ ਆ ਗਿਆ ਕਿ ਕਾਨੇ ਉੱਤੇ ਵੱਜਿਆ ਲਫੇੜਾ ਚੇਤੇ ਆ ਗਿਆ, ਮੈਨੂੰ ਮੇਰੇ ਘਰ ਦਾ ਬਨੇੜਾ ਚੇਤੇ ਆ ਗਿਆ। ਅੜਬ ਸੁਭਾਅ ਸੀ ਪਿੰਡ, ਵੱਖਰਾ ਨਜ਼ਾਰਾ ਸੀ ਉਹ ਪਿੰਡ ਦੇ ਸਕੂਲ ਦਾ, ਅੜਬ ਸੁਭਾਅ ਸੇਵਾ ਸਿੰਘ ਦੇ ਅਸੂਲ ਦਾ। ਉਹ ਮੈਨੂੰ ਅੱਜ ਚੇਤੇ ਆ ਗਿਆ ਤੇ ਬੜਾ ਮਨ ਨੂੰ ਖੁਸ਼ੀ ਹੋ ਰਹੀ ਹੈ ਕਿ ਅਸੀਂ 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 ਬਚਪਨ ਦੇ ਵਿੱਚ ਜਿਹੜੀ ਚੀਜ਼ ਜਿਹੜੀ ਵਿੱਦਿਆ ਲਈ ਸੀ, ਅੱਜ ਮੇਰੇ ਕੰਮ ਆ ਰਹੀ ਹੈ।
ਇਮੋਸ਼ਨਲ ਹੋ ਗਏ ਕਰਮਸਰ ਸਾਹਿਬ।
ਜੇ ਮੈਨੂੰ ਗੁਰਬਾਣੀ ਪੜ੍ਹਨੀ ਆਉਂਦੀ ਸੀ, ਥੋੜੀ ਬਹੁਤੀ ਚੇਤੇ ਸੀ, ਪੰਜਾਬੀ ਪੜ੍ਹਨੀ ਆਉਂਦੀ ਸੀ, ਤੇ ਮੈਨੂੰ ਸਤਿਗੁਰਾਂ ਨੇ ਅੱਜ ਧਰਮ ਪ੍ਰਚਾਰ ਦਾ ਅਹੁਦਾ ਦਿੱਤਾ, ਇਹ ਸੇਵਾ ਦਿੱਤੀ ਮੈਨੂੰ। ਵੱਡਾ ਇੱਕ ਵੱਡੀ ਸੀਟ ਹੈ, ਵੱਡੀ ਜ਼ਿੰਮੇਵਾਰੀ ਹੈ। ਇਸੇ ਤਰ੍ਹਾਂ ਜਦੋਂ ਬੱਚੇ ਸਿੱਖਣਗੇ, ਇਹ ਵੀ ਸਾਡੀ ਕੌਮ ਨੂੰ ਸਾਂਭਣਗੇ, ਵੱਡੇ ਹੋ ਕੇ ਵੱਡੇ ਅਹੁਦਿਆਂ ਤੇ ਬੈਠਣਗੇ।
ਬਹੁਤ ਧੰਨਵਾਦ। ਤੇ ਇਹ ਸਨ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਧਰਮ ਪ੍ਰਚਾਰ ਵਿੰਗ ਦੇ ਪ੍ਰਧਾਨ ਜਸਪ੍ਰੀਤ ਸਿੰਘ ਕਰਮਸਰ ਜੀ। ਬੱਚੀ ਸਾਡੇ ਨਾਲ ਹੈ। ਬੇਟਾ, ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਨਿਮਰਤ।
ਅੱਛਾ, ਕੀ ਸਿੱਖਿਆ ਤੁਸੀਂ ਇਹ ਗੁਰਮਤਿ ਕੈਂਪ 'ਚ?
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਤੁਮਾਰੀ ਸ਼ਰਨ ਤੁਮਾਰੀ ਆਸਾ ਤੁਮਰੀ ਸ਼ਰਨ ਸੁਵੇਲੇ ਰਾਖੋ ਰਾਖਣਹਾਰ ਦਿਆਲਾ। ਨਾਨਕ ਕਰ ਕੇ ਗੋਲੇ ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਨਿਰਦੋਟ ਬੰਦ ਅਨਿਕ ਬਾ ਸਗਲ ਅਪਰਾਧ ਸਿਮਰਤ ਡੋਲਨ ਤੇ ਰਾਖੋ ਕਾਬੂ ਨਾਨਕ ਦੇ ਕਰ ਹੱਥ। ਦੀਨ ਅਨੇਕ ਕੋ ਪੰਚਨਾ ਕਤ ਕਤ ਨਾਥ ਅਨਾਥ। ਸ਼ਰਨ ਤੁਮਾਰੀ ਆਇਓ ਨਾਨਕ ਦੇ ਕਰ ਹੱਥ।
ਚਲੋ ਸੁਣਾਓ ਕੀ ਆਉਂਦਾ।
ਮਹਲਾ ਪੰਜਵਾਂ ਗਾਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰਪੂਰ ਪਹੁਪ ਸੁਗੰਧਾ ਪਰਸ ਮਾਨੁਖਿ ਦੇਹਨ ਮੜੀ ਰੰਗ ਮਜਾ ਰੁਦਰ ਦੁਰਗੰਧਾ। ਨਾਨਕ ਅਥ ਗਰਭੇਣ ਅਗਿਆਨਣੋ ਪਰਮਾਣੂ ਪਰਜੰਤ ਆਕਾਸਾ ਦੀਪ ਲੋਸੀ ਖੰਡਣਾ ਗਛੇਨ ਨੈਣ ਪਾਰੇਨ। ਨਾਨਕ ਬਿਨਾ ਸਾਧੂ ਨਾ ਸਿਧਿਅਤੇ ਜਾਣੋ ਸਤ ਹੋਵੰਤੋ ਮਰਣੋ ਦ੍ਰਿਸ਼ਟੇਂਤ ਮਿਥਿਆ ਕੀਰਤ ਸਾਥ ਚਲੰਤੋ ਪੜੰਤ ਨਾਨਕ ਸਾਧ ਸੰਗੇਣ ਮਾਇਆ ਜਿਤ ਪਰਮੇਣ ਈਸ਼ਟ ਮਿਥੇ ਉਤ ਬੰਧਵਾ ਲਬਧਿਅੰ ਸਾਧ ਸੰਗੇਣ। ਨਾਨਕ ਸੁਖ ਅਸਥਾਨਨ ਗੋਪਾਲ ਭਜਣੰਗ ਮਹਿਲਾ ਗਰ ਸੰਗੇਣ ਇਸ ਨਿੰਮ ਬਿਰਖ ਸੇ ਚੰਦਣਾ ਨਿਕਟ ਬਸੰਤੋ ਬਾਸੋ। ਨਾਨਕ ਐਮ ਬੁੱਧਨਾ ਬਹੁਤ ਗਾਥਾ ਗੁਫ ਗੋਪਾਲ ਕਥਨ ਮਤ ਮਾਨ ਮਰਦਨਾ ਹਤਨ ਪੰਚ ਸਤਰੇਣ। ਨਾਨਕ ਅਰਬਾਣੇ ਪ੍ਰਹਾਰ ਪ੍ਰਹਾਰਣਾ ਬਚਨ ਸਾਧ ਸੁਖ ਪੰਥਾ ਲਹੰਤਾ ਵਡ ਕਰਮਣਾ ਲਹੰਤਾ ਜਨਮ ਮਰੇਣ। ਰਮਣਗ ਨਾਨਕ ਹਰਤੀ ਕੀਰਤਨਾ ਰਹੰਦਾ ਜਨਮ ਮਰੇਣ। ਰਮਣਗ ਨਾਨਕ ਹਰ ਕੀਰਤਨਾ। ਵਾਹਿਗੁਰੂ ਜੀ ਕਾ ਖਾਲਸਾ।
ਮੇਰਾ ਨਾਮ ਹਰਗੁਣ ਸਿੰਘ ਹੈ।
ਅੱਛਾ, ਕੀ ਸਿੱਖਿਆ ਤੁਸੀਂ ਗੁਰਮਤਿ ਕੈਂਪ 'ਚ?
ਸ਼ਲੋਕ ਸਿੱਖਿਆ।
ਸੁਣਾਓ ਫਿਰ।
ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੋਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰ ਕੇ ਗੋਲੇ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਦੀਨ ਦਰਕ ਦੁਖ ਪੰਜਵਾ, ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ, ਨਾਨਕ ਦੇ ਪ੍ਰਭ ਸਾਥ। ਹੋਵੈ ਸਿਫਤ ਖਸਮ ਦੀ, ਨੂਰ ਅਰਸੋ ਕੁਰਸੋ ਚਟੀਐ, ਕੋਡ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥਾਵਾਂ ਵਾਲਾ ਪੰਜ ਵਾ ਤਾਤੀ ਵਾਨਾ ਲਾਗਈ ਪਾਏ ਸ਼ਾਵਾ ਨਾਈ, ਚੌਗਿਰ ਮਾਰੇ ਰਾਮ ਕਾ ਦੁੱਖ ਲਾਗੇ ਨਾ ਪਾਏ। ਸਤਿਗੁਰ ਪੂਰਾ ਭੇਟਿਆ ਜਿਨ ਮਨਤ ਪਰਾਈ, ਰਾਮ ਰਾਮ ਅਖਦਿਆ ਏਕਈ ਲਾਇ, ਰਾਖ ਲਿਏ ਅਖਾਰ ਸਭ ਮਿਟਾਏ, ਕਹੋ ਨਾਨਕ ਪਾਪੀ ਪਪੇ ਸਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।